ਸਿੱਖ ਰਾਜ ਦੇ ਆਖਰੀ ਵਾਰਿਸ ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰੀ ਕੋਠੀ ਬਸੀਆਂ ਉਹ ਸਥਾਨ ਹੈ ਜਿੱਥੇ ਮਹਾਰਾਜਾ ਦਲੀਪ ਸਿੰਘ ਨੂੰ ਪੰਜਾਬ ਵਿੱਚੋਂ ਜਲਾਵਤਨ ਕਰਕੇ ਇੰਗਲੈਂਡ ਲਿਜਾਣ ਸਮੇਂ ਆਖਰੀ ਰਾਤ ਠਹਿਰਾਇਆ ਗਿਆ ਸੀ। ਗੌਰਤਲਬ ਹੈ ਕਿ ਇਹ ਯਾਦਗਾਰੀ ਕੋਠੀ ਜੋ ਪਿਛਲੇ ਸਮੇਂ ਵਿੱਚ ਖੰਡਰ ਦਾ ਰੂਪ ਧਾਰ ਗਈ ਸੀ, ਉਸ ਨੂੰ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਪਿੰਡ ਬਸੀਆਂ ਵਿਖੇ ਸੰਗਤ ਦਰਸ਼ਨ ਦੌਰਾਨ ਆਏ ਉਸ ਸਮੇਂ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਵਿਖਾਇਆ ਗਿਆ ਸੀ ਅਤੇ ਉਹਨਾਂ ਨੇ ਆਪਣੀ ਨਿੱਜੀ ਦਿਲਚਸਪੀ ਵਿਖਾਉਂਦਿਆਂ ਹੋਇਆਂ ਪੰਜ ਕਰੋੜ ਰੁਪਏ ਖਰਚ ਕਰਕੇ ਇਸ ਯਾਦਗਾਰ ਨੂੰ ਬਣਾਇਆ ਸੀ ਅਤੇ ਚੌਵੀ ਮਈ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਵੱਲੋਂ ਇਸ ਕੋਠੀ ਦਾ ਉਦਘਾਟਨ ਕੀਤਾ ਗਿਆ ਸੀ। ਹੁਣ ਇਹ ਕੋਠੀ ਸੂਬੇ ਦੀ ਮੌਜੂਦਾ ਆਪ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਹੋ ਰਹੀ ਹੈ। ਇੱਥੇ ਕੰਮ ਕਰਦੇ ਮੁਲਾਜ਼ਮਾਂ ਨੂੰ ਛੇ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਪੀਟੀਸੀ ਦੀ ਟੀਮ ਵੱਲੋਂ ਜਦੋਂ ਇਸ ਕੋਠੀ ਦਾ ਦੌਰਾ ਕੀਤਾ ਗਿਆ ਤਾਂ ਇੱਥੇ ਕੰਮ ਕਰਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਨੂੰ ਛੇ ਮਹੀਨੇ ਤੋਂ ਸਰਕਾਰ ਵੱਲੋਂ ਤਨਖਾਹ ਨਹੀਂ ਦਿੱਤੀ ਗਈ, ਜਿਸ ਕਾਰਨ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਚੱਲ ਰਿਹਾ ਹੈ। ਹਾਲਾਤ ਇਹ ਨੇ ਕਿ ਉਹਨਾਂ ਨੂੰ ਆਪਣੇ ਬੱਚਿਆਂ ਦੀਆਂ ਫੀਸਾਂ ਭਰਨ ਵਿੱਚ ਵੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੁਲਾਜ਼ਮਾਂ ਨੇ ਗਿਲਾ ਜ਼ਾਹਿਰ ਕੀਤਾ ਕਿ ਇੱਕ ਪਾਸੇ ਤਾਂ ਸਰਕਾਰ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੱਡੇ ਵੱਡੇ ਪ੍ਰੋਗਰਾਮ ਕਰ ਰਹੀ ਹੈ, ਪਰ ਦੂਜੇ ਪਾਸੇ ਤਨਖਾਹਾਂ ਨਾ ਮਿਲਣ ਕਰਕੇ ਉਹਨਾਂ ਦੇ ਬੱਚੇ ਪੜ੍ਹਾਈ ਛੱਡਣ ਲਈ ਮਜਬੂਰ ਨੇ। ਇੱਕ ਮੁਲਾਜ਼ਮ ਨੇ ਦੱਸਿਆ ਕਿ ਉਸ ਦੀ ਪਤਨੀ ਪਿਛਲੇ ਲੰਮੇ ਸਮੇਂ ਤੋਂ ਬਿਮਾਰ ਹੈ, ਪਰ ਇਲਾਜ ਨਾ ਮਿਲਣ ਕਰਕੇ ਉਹਨਾਂ ਦਾ ਬੁਰਾ ਹਾਲ ਹੈ। ਇਹਨਾਂ ਮੁਲਾਜ਼ਮਾਂ ਨੇ ਦੱਸਿਆ ਕਿ ਇਹ ਡੇਲੀ ਵੇਜ ਤੇ ਕੰਮ ਕਰਦੇ ਨੇ, ਜਿਨ੍ਹਾਂ ਦੀ ਤਨਖਾਹ ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਦੇ ਵਿੱਚ ਹੈ, ਪਰ ਇਹ ਰੁਪਏ ਵੀ ਨਾ ਮਿਲਣ ਕਰਕੇ ਉਹਨਾਂ ਦਾ ਗੁਜ਼ਾਰਾ ਹੁਣ ਬਹੁਤ ਮੁਸ਼ਕਿਲ ਚੱਲ ਰਿਹਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਤਨਖਾਹ ਜਾਰੀ ਕੀਤੀ ਜਾਵੇ।
ਪੰਜਾਬ ਸਰਕਾਰ ਵੱਲੋਂ ਪਿਛਲੇ ਛੇ ਮਹੀਨੇ ਤੋਂ ਸਾਡੀ ਤਨਖਾਹ ਨਹੀਂ ਪਾਈ ਗਈ ਤੇ ਅਸੀਂ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਬਜਟ ਸੀਗਾ ਤਕਰੀਬਨ ਪੱਚੀ ਲੱਖ, ਉਹਦੇ ਵਿੱਚੋਂ ਵੀ ਸਾਨੂੰ ਸਿਰਫ ਸਰਕਾਰ ਨੇ ਦਸ ਲੱਖ ਰੁਪਏ ਦੀ ਅਲਾਟਮੈਂਟ ਕੀਤੀ ਸੀਗੀ ਜੀ। ਸਾਨੂੰ ਹੁਣ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੋਂ ਉਦੋਂ ਦੀ ਸਾਡੀ ਤਨਖਾਹ ਰੁਕੀ ਹੋਈ ਹੈ। ਅਸੀਂ ਬਾਰਾਂ ਮੁਲਾਜ਼ਮ ਆ ਜੀ ਇੱਥੇ ਜਿਹੜੇ ਕੰਮ ਕਰਦੇ ਹਾਂ ਤੇ ਪਿਛਲੇ ਛੇ ਮਹੀਨਿਆਂ ਤੋਂ ਸਾਨੂੰ ਤਨਖਾਹਾਂ ਨਾ ਮਿਲਣ ਕਾਰਨ ਸਾਡਾ ਬੁਰਾ ਹਾਲ ਹੈ ਜੀ। ਹੁਣ ਸਾਡੇ ਬੱਚੇ, ਸੌਦੇ ਵਾਲਿਆਂ ਨੇ ਸੌਦੇ ਬੰਦ ਕਰਤੇ ਜੀ, ਦੋਧੀਆਂ ਨੇ ਦੁੱਧ ਬੰਦ ਕਰਤਾ। ਜੇ ਸਾਡੇ ਸਾਡੇ ਬੱਚੇ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹ ਰਹੇ ਸੀ, ਉਹਨਾਂ ਨੂੰ ਵੀ ਫੀਸਾਂ ਨਾ ਭਰਨ ਕਾਰਨ ਸਕੂਲਾਂ ਦੇ ਵਿੱਚੋਂ ਸਾਨੂੰ ਘਰੇ ਬੈਠਣ ਲਈ ਮਜਬੂਰ ਹੋਣਾ ਪਿਆ। ਇੱਕ ਪਾਸੇ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਅਹ, ਕ੍ਰਾਂਤੀ ਆ, ਮਤਲਬ ਅਹ, ਸਿੱਖਿਆ ਦੇ ਵਿੱਚ ਅਸੀਂ ਕ੍ਰਾਂਤੀ ਲਿਆ ਰਹੇ ਹਾਂ, ਲੇਕਿਨ ਸਾਡੇ ਬੱਚੇ ਪੜ੍ਹਨ ਕੰਨੀ ਵੀ ਅਸਮਰੱਥ ਹੋ ਰਹੇ ਨੇ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੀਆਂ ਜਿਹੜੀਆਂ ਤਨਖਾਹਾਂ ਦਾ ਹੱਲ ਕੀਤਾ ਜਾਏ ਤਾਂ ਕਿ ਅਸੀਂ ਆਪਣੇ ਜਿਹੜੇ ਚੁੱਲ੍ਹਿਆਂ ਨੂੰ ਚੱਲਦਾ ਰੱਖ ਸਕੀਏ।
ਸਾਨੂੰ ਜੀ ਲੰਮੇ ਸਮੇਂ ਤੋਂ ਤਨਖਾਹਾਂ ਨਹੀਂ ਮਿਲਦੀਆਂ।
ਸਾਡੀਆਂ ਘਰ ਦੀਆਂ ਮਜਬੂਰੀਆਂ, ਸਮੱਸਿਆ ਵੱਧ ਜਾਂਦੀਆਂ ਨੇ, ਜਦ ਕਿ ਮੇਰੇ ਘਰ ਵਾਲੀ ਬਹੁਤ ਜ਼ਿਆਦਾ ਬਿਮਾਰ ਆ। ਵੀ ਮੇਰਾ ਜਿਹੜਾ ਖਰਚਾ ਮੇਰੇ ਸਿਰ ਤੇ ਹੀ ਆ ਇਕੱਲੇ ਤੇ। ਮੈਂ ਹੀ ਕਰਨ ਵਾਲਾ, ਮੈਂ ਹੀ ਕਮਾਉਣ ਵਾਲਾ, ਸਾਰੇ ਘਰ ਖਾਣ ਵਾਲੇ ਹੀ ਆ। ਵੀ ਮਹਿੰਗੀ ਤੋਂ ਮਹਿੰਗੀ ਦਵਾਈ ਆਉਂਦੀ ਆ। ਪੀਜੀਆਈ ਰੈਫਰ ਕੀਤੀ ਸੀ, ਪੀਜੀਆਈ ਤੋਂ ਵੀ ਵਾਪਸ ਮੋੜ ਦਿੱਤਾ ਗਿਆ। ਵੱਡੇ ਵੱਡੇ ਡਾਕਟਰਾਂ ਦੇ ਜਾਣਾ, ਉੱਥੇ ਜਾ ਕੇ ਵੀ ਮੇਰੇ ਤੋਂ ਮਹਿੰਗੀਆਂ ਮਹਿੰਗੀਆਂ ਫੀਸਾਂ ਨੇ, ਜੋ ਕਿ ਮੈਂ ਨਹੀਂ ਦੇ ਸਕਦਾ ਗਾ।
ਤੁਹਾਡੀ ਇੱਥੇ ਕੀ ਡਿਊਟੀ ਹੈ ਤੇ ਕਿੰਨੀ ਤਨਖਾਹ?
ਮੈਂ ਮਾਲੀ ਦਾ ਕੰਮ ਕਰਦਾ ਜੀ, ਮੇਰੀ ਬਾਰਾਂ ਹਜ਼ਾਰ ਰੁਪਇਆ ਮਹੀਨਾ ਤਨਖਾਹ ਵਾ, ਜਿਹਨਾਂ ਮੇਰੇ ਸਾਰੇ ਘਰ ਦਾ ਟ- ਜਿਹੜਾ ਹੈਗਾ ਵਾ ਗੁਜ਼ਾਰਾ ਮੇਰੀ ਤਨਖਾਹ ਨਾਲ।
ਉਧਰ ਜਦੋਂ ਦੂਜੇ ਪਾਸੇ ਐਸਡੀਐਮ ਰਾਏਕੋਟ ਗੁਰਵੀਰ ਸਿੰਘ ਕੋਹਲੀ, ਜੋ ਕਿ ਇਸ ਯਾਦਗਾਰ ਕੋਠੀ ਦੇ ਸਕੱਤਰ ਵੀ ਨੇ, ਉਹਨਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਤਨਖਾਹ ਦਾ ਪ੍ਰਪੋਜ਼ਲ ਬਣਾ ਕੇ ਸੈਰ ਸਪਾਟਾ ਤੇ ਸੱਭਿਆਚਾਰਕ ਵਿਭਾਗ ਪੰਜਾਬ ਨੂੰ ਫਾਈਲ ਭੇਜ ਦਿੱਤੀ ਹੈ ਤੇ ਜਲਦ ਹੀ ਉਹਨਾਂ ਦੀ ਤਨਖਾਹ ਰਿਲੀਜ਼ ਕਰਵਾ ਦਿੱਤੀ ਜਾਵੇਗੀ।
ਆ ਇਹਦਾ ਮੈਂ ਹੁਣੇ ਪਤਾ ਲੱਗਿਆ ਜੀ ਮੈਨੂੰ ਮੈਨੂੰ ਮਹੀਨਾ ਕੁ ਹੋਇਆ ਇੱਥੇ ਜੁਆਇਨ ਕੀਤੇ ਨੂੰ, ਤੇ ਮੇਰੇ ਧਿਆਨ 'ਚ ਲਿਆਂਦਾ ਮੁਲਾਜ਼ਮਾਂ ਨੇ ਕਿ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਤੋ ਜੋ ਮੈਂ ਦੇਖਿਆ ਉਹ ਲਿਖਿਆ ਜਾ ਚੁੱਕਾ ਹੈ ਬਜਟ ਦੀ ਐਲੋਕੇਸ਼ਨ ਲਈ। ਬਜਟ ਦੀ ਐਲੋਕੇਸ਼ਨ ਹੋਣੀ ਹੈ ਸੱਭਿਆਚਾਰਕ ਅ, ਮਹਿਕਮੇ ਵੱਲੋਂ, ਉਹ ਜਦੋਂ ਹੀ ਹੁੰਦੀ ਹੈ ਜੀ, ਸਾਰੀ ਤਨਖਾਹ ਦੇ ਦਿੱਤੀ ਜਾਏਗੀ।
ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕਦ ਤੱਕ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਰਿਲੀਜ਼ ਹੁੰਦੀ ਹੈ ਜਾਂ ਫਿਰ ਇਹਨਾਂ ਮੁਲਾਜ਼ਮਾਂ ਦੇ ਘਰਾਂ ਦੇ ਚੁੱਲ੍ਹੇ ਅੱਗੇ ਵੀ ਠੰਡੇ ਹੀ ਰਹਿਣਗੇ। PTC News ਦੇ ਲਈ ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਵਿਸ਼ੇਸ਼ ਰਿਪੋਰਟ।